ਤਾਂ ਹੈ ਨਹੀਂ, ਕਿਵੇਂ ਭੇਜੋਗੇ?
ਹਾਂਜੀ ਸਰ, ਅੱਜ ਬੜਾ ਮੰਦਭਾਗਾ ਦਿਨ ਹੈਗਾ, ਕੀ ਕਹਿਣਾ ਚਾਹੁੰਦੇ ਤੁਸੀਂ? ਤੁਹਾਡੇ ਨਾਲ ਤੁਸੀਂ ਸਮਾਂ ਬਿਤਾਇਆ ਵਾ।
ਹਾਂਜੀ, ਕਈ ਵਾਰ ਤਾਂ ਸਮਝ ਨਹੀਂ ਆਉਂਦਾ ਵੀ ਕਿਹੜੇ ਲਫ਼ਜ਼ਾਂ ਦੇ ਵਿੱਚ ਆਪਾਂ ਦੁੱਖ ਬਿਆਨ ਕਰੀਏ। ਅਤੇ ਬੈਸਟ ਐਫਰਟ ਬਾਈ ਕੀਤੇ ਆ ਸਾਰਿਆਂ ਨੇ। ਮੇਰਾ ਸਿਰ ਝੁਕਦਾ ਮੇਰੇ ਕਲਾਕਾਰ ਭਰਾਵਾਂ ਅੱਗੇ, ਚਾਹੇ ਪਹਿਲਾਂ ਫਲੱਡ ਆਈ ਸੀ ਪੰਜਾਬ 'ਚ, ਸਾਰਿਆਂ ਨੇ ਮੂਹਰੇ ਹੋ ਕੇ ਸੇਵਾ ਕੀਤੀ ਹੈ। ਹੁਣ ਵੀ ਮੈਂ ਬਾਈ ਪਿਛਲੇ ਦਸ ਦਿਨਾਂ ਤੋਂ ਬਾਈ ਐਮ ਏ ਵਿਰਕ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਜਸ ਬਾਜਵਾ, ਜਸਵੀਰਪਾਲ ਭਾਜੀ ਜਿਨ੍ਹਾਂ ਨੇ ਬਾਈ ਨੂੰ ਲਾਂਚ ਕੀਤਾ ਸੀ, ਗਲਬ ਵੜੈਚ, ਨਿਸ਼ਾਨ ਭੁੱਲਰ, ਮੈਂ ਆਪ, ਸਾਰੇ ਦਿਨ ਰਾਤ ਬਾਈ ਸੁੱਤੇ ਨਹੀਂ, ਦੋ ਦੋ ਵਜੇ ਘਰ ਜਾਂਦੇ ਸੀ, ਉੱਥੇ ਡੇਲੀ ਮੀਟਿੰਗ ਕਰਦੇ ਸੀ, ਡਾਕਟਰਸ ਦੇ ਨਾਲ ਵੀ ਡਿਸਕਸ ਕਰਦੇ ਸੀ। ਔਰ not only Fortis, P G I ਦੇ ਡਾਕਟਰ ਨਾਲ ਵੀ ਸਲਾਹ ਲਈ ਗਈ, ਵੇਦਾਂਤਾ ਦੇ ਡਾਕਟਰ ਨਾਲ ਸਲਾਹ ਲਈ ਗਈ, ਈਵਨ ਕਿ ਅਮੈਰੀਕਾ ਐਂਡ ਇੰਗਲੈਂਡ ਦੇ ਡਾਕਟਰ ਨਾਲ ਐਮੀ ਬਾਈ ਨੇ ਵੀ ਔਰ ਮੈਂ ਵੀ, ਹੋਰ ਵੀ ਕਲਾਕਾਰਾਂ ਨੇ। ਰਿਪੋਰਟਸ ਪੀ ਡੀ ਐਫ file ਮੇਰੇ ਮੋਬਾਇਲ 'ਚ ਪਈ ਹੈ। ਸਾਡੇ ਸਾਰਿਆਂ ਦੇ ਲਿੰਕ ਹੈਗੇ ਆ ਹਰ ਇੱਕ ਕੰਟਰੀ ਦੇ ਵਿੱਚ। ਉੱਥੋਂ ਦੇ ਜਿਹੜੇ ਅਮੈਰੀਕਾ ਦੇ ਟੋਪ ਦੇ ਨਿਊਰੋ ਸਰਜਨ ਜਾਂ ਰੇਡੀਓਲੋਜਿਸਟ ਆ ਜਿਹੜੇ ਆ, ਸਾਰਿਆਂ ਦੀ ਆਪਾਂ ਸਲਾਹ ਲਈ ਆ। ਉਹਨਾਂ ਨੂੰ ਪੇਡ ਆਫਰ ਵੀ ਕਰਤਾ ਸੀ ਵੀ ਸਾਨੂੰ ਸਲਾਹ ਦੇ ਵੀ ਚਾਹੇ ਜਿੰਨੇ ਮਰਜ਼ੀ ਪੈਸੇ ਚਾਰਜ ਕਰ ਲਓ, ਪਰ ਉਹਨਾਂ ਨੇ ਕੀਤੇ ਨਹੀਂ।
ਸਾਰਿਆਂ ਨੇ ਇਹੀ ਗੱਲ ਕਹੀ ਸੀ, ਜਿਹੜਾ ਬ੍ਰੇਨ ਹੈ ਜਦੋਂ ਤੱਕ ਇਹ ਨਹੀਂ ਰਿਸਪੌਂਡ ਕਰੂਗਾ ਉਦੋਂ ਤੱਕ ਆਪਾਂ ਥੱਲੜੀ ਜਿਹੜੀ ਬਾਡੀ ਹੈ, ਜਿੱਦਾਂ ਪਸਲੀਆਂ ਦਾ ਨੁਕਸਾਨ ਸੀ, ਸਪਾਈਨ ਉਹਦੀ ਰੀੜ੍ਹ ਦੀ ਹੱਡੀ ਕਾਫੀ ਟੁੱਟੀ ਸੀ, ਮਣਕੇ ਟੁੱਟੇ ਸੀ, ਗਰਦਨ ਡੈਮੇਜ ਹੋ ਚੁੱਕੀ ਸੀ।
ਹੂੰ
ਆਪਾਂ ਉਹਦਾ ਆਪਰੇਸ਼ਨ ਤਾਂ ਹੀ ਕਰ ਸਕਦੇ ਹਾਂ ਜੇ ਸਾਡਾ ਰਿਮੋਟ ਕੰਟਰੋਲ ਹੈ, ਮਤਲਬ ਸਾਡਾ ਦਿਮਾਗ, ਉੱਥੇ ਬਲੱਡ ਅਤੇ ਆਕਸੀਜਨ ਦੀ ਜਿਹੜੀ ਸਪਲਾਈ ਹੈ ਉਹ ਇਹ ਇਹ ਸਿਸਟਮ ਪਿਛਲੇ ਵਾਲਾ ਡੈਮੇਜ ਹੋਣ ਕਰਕੇ ਉਹ ਨਹੀਂ ਜਾ ਪਾ ਰਹੀ ਸੀ।
ਜੀ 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 ਰਾਈਟ ਓਕੇ।
ਉਹਦੇ ਕਰਕੇ ਫਿਰ ਥੱਲੇ ਵਾਲੀ ਰਿਕਵਰੀ ਹੈ ਜਿਹੜੀ ਪ੍ਰੋਪਰ ਔਰਗਨ ਫੇਲ ਹੀ ਹੋ ਗਏ ਹੌਲੀ ਹੌਲੀ ਜੀ।
ਤੇ ਰੀਜ਼ਨ ਕੀ ਦੇਖਦੇ ਹੋ ਜੋ ਤੁਸੀਂ ਸਾਰਾ ਕੁਝ ਦੱਸਿਆ ਕਿ ਫੈਸਿਲਿਟੀ ਸਾਰੀ ਪ੍ਰੋਵਾਈਡ ਕੀਤੀ ਗਈ ਜਿਹੜੀ ਫੋਰਟਿਸ ਹਸਪੀਟਲ ਦੇ ਵਿੱਚ, ਰੀਜ਼ਨ ਕੀ ਦੇਖਦੇ ਹੋ ਐਕਸੀਡੈਂਟ ਦਾ ਇਹ ਕਾਰਨ ਜਿਹੜਾ ਅੱਜ ਸ- ਰਾਜਵੀਰ ਜਵੰਦਾ ਸਾਡੇ ਨਾਲ ਹੈ ਨਹੀਂ?
ਰੀਜਨ ਤਾਂ ਸਾਰਿਆਂ ਨੂੰ ਪਤਾ ਹੈ ਜੀ, ਸਾਡਾ ਸਿਸਟਮ, ਮੈਂ ਰਾਜਵੀਰ ਬਾਈ ਤੋਂ ਮਾਫੀ ਮੰਗਦਾ ਕਿ ਸਾਡੇ ਸਿਸਟਮ ਦੇ ਧੱਕੇ ਤੋਂ ਭੇਟ ਤੋਂ ਚੜ੍ਹ ਗਿਆ। ਅਵਾਰਾ ਪਸ਼ੂਆਂ ਕਰਕੇ ਹੀ ਐਕਸੀਡੈਂਟ ਹੋਇਆ।
ਹਮ,
ਕਿੰਨਾ ਹੀ ਟੈਕਸ ਸਾਡੀਆਂ ਸਰਕਾਰਾਂ, ਕਦੇ ਟੋਲ ਟੈਕਸ, ਕਦੇ ਫਲਾਨਾ ਟੈਕਸ, ਕਦੇ ਰੋਡ ਟੈਕਸ ਆਪਾਂ ਸਾਰੇ ਦੇ ਰਹੇ ਹਾਂ।
ਜੀ
ਉਹ ਕੀ ਕਿ ਸਰਕਾਰਾਂ ਇੰਨਾ ਅਰੇਂਜਮੈਂਟ ਨਹੀਂ ਕਰ ਸਕਦੀਆਂ ਕਿ ਜ਼ਿੰਮੇਵਾਰ ਜਿਹੜੇ ਅਫਸਰ ਹੈ ਉਹਨਾਂ 'ਤੇ ਪਰਚਾ ਨਹੀਂ ਹੋਣਾ ਚਾਹੀਦਾ?
ਹਮ,
ਮਤਲਬ ਕੋਈ ਤਾਂ ਜ਼ਿੰਮੇਵਾਰ ਹੋਣਾ ਚਾਹੀਦਾ ਬਈ।
ਹਮ,
ਇਹ ਨਹੀਂ ਪਤਾ ਹੁਣ ਇਹ ਤਾਂ ਹਾਈਲਾਈਟ ਹੋ ਗਿਆ, ਫੇਮਸ ਹੈ, ਕੱਲ੍ਹ ਨੂੰ ਤੁਹਾਡੇ ਨਾਲ, ਮੇਰੇ ਨਾਲ, ਕਿਸੇ ਨਾਲ ਵੀ ਹਾਦਸਾ ਹੋ ਸਕਦਾ ਅਤੇ ਹੋ ਨਹੀਂ ਸਕਦਾ, ਹੋ ਰਿਹਾ।
ਹਮ, ਹਮ, ਰਾਈਟ
ਇੰਨੀਆਂ ਤਾਂ ਵਰਲਡ ਵਾਰ 'ਚ ਨਹੀਂ ਮੌਤਾਂ ਹੋਈਆਂ ਜਿੰਨੀਆਂ ਐਕਸੀਡੈਂਟ ਕਰਕੇ ਹੋ ਰਹੀਆਂ ਨੇ, ਅਤੇ ਉਹਨਾਂ 'ਚ ਬਹੁਤ ਵੱਡਾ ਹਿੱਸਾ ਇੱਕ ਅਵਾਰਾ ਪਸ਼ੂਆਂ ਦਾ।
ਹਮ, ਰਾਈਟ
ਤੁਹਾਨੂੰ ਸਾਰਿਆਂ ਨੂੰ, ਤੁਸੀਂ ਬਹੁਤ ਵੱਡਾ ਰੋਲ ਨਿਭਾ ਸਕਦੇ ਹੋ। ਆਪਾਂ ਵੀ ਇਹ ਗੱਲ ਕਰ ਰਹੇ ਹਾਂ, ਹੁਣ ਕੋਸ਼ਿਸ਼ ਕਰੀਏ ਆਪਾਂ ਇਸ ਇਸ ਗੱਲ ਦਾ ਇਹ ਮੁੱਦਾ ਹੱਲ ਕਰੀਏ ਤਾਂ ਕਿ ਫਿਊਚਰ ਦੇ ਵਿੱਚ, ਕਿਉਂਕਿ ਇੱਕ ਕਲਾਕਾਰ ਨਾਲ ਤੀਹ ਚਾਲੀ ਪਰਿਵਾਰ ਜੁੜੇ ਹੁੰਦੇ ਆ, ਅੱਠ ਦਸ ਮਿਊਜੀਸ਼ੀਅਨ, ਉਹਦੇ bouncer, music director, anchor, security, sound system, video production, ਉਹ ਤੀਹ ਚਾਲੀ ਪਰਿਵਾਰ ਇੱਕ ਕਲਾਕਾਰ ਨਾਲ ਜੁੜੇ ਹੁੰਦੇ ਆ ਅਤੇ ਉਹ ਸਾਰੇ ਰੋ ਰਹੇ ਨੇ, ਉਹਨਾਂ ਦਾ ਉਹਨਾਂ ਦਾ ਰੁਜ਼ਗਾਰ ਵੀ ਚਲਾ ਗਿਆ ਸਾਰਿਆਂ ਦਾ।
ਹਮ, ਹਮ, ਰਾਈਟ ਬਿਲਕੁਲ
ਅਤੇ ਆਪਾਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਚੁੱਕੀਏ।
ਸਰ ਬਈ ਤੀਹ ਚਾਲੀ ਪਰਿਵਾਰ ਤੁਸੀਂ ਕਿਹਾ ਨਾਲ ਜੁੜੇ ਹੁੰਦੇ ਨੇ, ਰਾਜਵੀਰ ਜਵੰਦਾ ਦੇ ਆਪਣੇ ਦੋ ਬੱਚੇ ਨੇ। ਕ- ਕਲਾ ਹੁਣ ਤੁਸੀਂ ਕਲਾਕਾਰ ਸਾਰੇ ਇਕੱਠੇ ਹੋ ਕੇ ਕਿਵੇਂ ਹੈਲਪ ਕਰੋਗੇ, ਕਿਵੇਂ ਅੱਗੇ ਆਓਗੇ?
ਬਈ ਜਦੋਂ ਮੈਂ ਬੱਚਿਆਂ ਨੂੰ ਦੇਖਦਾ ਨਾ, ਮੈਨੂੰ ਆਪਣਾ ਬਚਪਨ ਯਾਦ ਆ ਜਾਂਦਾ। ਮੈਂ ਤਿੰਨ ਸਾਲ ਦਾ ਸੀ ਜਦੋਂ ਮੇਰੇ ਆਪਣੇ ਫਾਦਰ ਸਾਹਿਬ ਐਕਸਪਾਇਰ ਹੋਏ। ਉਹ ਦਰਦ ਬਚਪਨ ਤੋਂ ਲੈ ਕੇ ਉਹ ਦੁੱਖ, ਮੇਰੀ ਮਾਤਾ ਨੇ ਜਿੱਦਾਂ ਸਾਨੂੰ ਪਾਲਿਆ, ਉਹ ਚੀਜ਼ਾਂ ਮੇਰੇ ਦਿਮਾਗ 'ਚ ਘੁੰਮ ਜਾਂਦੀਆਂ। ਹੁਣ ਤਾਂ ਹਿੰਮਤ ਨਹੀਂ ਹੋ ਰਹੀ ਕਿ ਮਾਤਾ ਨੂੰ, ਸਾਡੀ ਭੈਣ ਜੀ ਨੂੰ, ਬੱਚਿਆਂ ਨੂੰ ਹੌਸਲਾ ਕਿੱਦਾਂ ਦਈਏ।
ਹੂੰ
ਪਰ ਸਾਡੀ ਮਿਊਜ਼ਿਕ ਇੰਡਸਟਰੀ, ਮੈਂ ਦੁਬਾਰੇ thanks ਕਰਦਾ, ਚਾਹੇ ਫਲੱਡਾਂ ਦੇ ਵਿੱਚ ਵੀ, ਦੁੱਖ ਦੀ ਘੜੀ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਆਪਾਂ ਖੜ੍ਹੇ ਰਹਾਂਗੇ। ਮਾਤਾ ਜੀ ਨੂੰ ਉਹ ਦੇਖੋ, ਉਹਦਾ ਘਾਟਾ ਤਾਂ ਨਾ ਕੋਈ ਥਾਂ ਲੈ ਸਕਦਾ, ਪੂਰਾ ਹੋ ਸਕਦਾ, ਪਰ ਆਪਾਂ ਆਪਣੀ ਮਾਤਾ ਜੀ ਨੂੰ, ਭੈਣ ਜੀ ਨੂੰ, ਬੱਚਿਆਂ ਨੂੰ ਮਿਲਦੇ ਰਹਾਂਗੇ।
ਹੂੰ
ਔਰ ਜੇ ਕੋਈ ਵੀ ਕਿਸੇ ਤਰੀਕੇ ਦੀ ਹੈਲਪ ਆ, ਜਿੱਦਾਂ ਉਹਨਾਂ ਦੇ ਸ਼ੋਅ ਹੈ ਹੁਣ ਫਿਫਟੀ ਟੂ ਦੇ ਕਰੀਬ ਉਹਨਾਂ ਦੇ ਸ਼ੋਅ ਬੁੱਕ ਹੋਏ ਵੇ ਹੈ, ਅਤੇ ਮੈਂ ਸ਼ੁਕਰਗੁਜ਼ਾਰ ਹਾਂ ਬਾਈ ਐਮੀ ਦਾ, ਜੋਰਡਨ ਦਾ, ਕੁਲਵਿੰਦਰ ਬਿੱਲੇ ਦਾ, ਸਾਰਿਆਂ ਨੇ ਕਿਹਾ ਵੀ ਆਪਾਂ ਜੋ ਵੀ ਪੈਸਾ ਹੈ ਸ਼ੋਅ ਲਾ ਕੇ ਜੇ ਪਰਿਵਾਰ ਮੰਨਦਾ ਇਹਨਾਂ ਦੀ ਫੈਮਿਲੀ ਨੂੰ ਦੇ ਦਾਂਗੇ, ਅਤੇ ਆਪਾਂ ਸਾਰੇ ਤਿਆਰ ਹਾਂ।
ਜੀ ਰਾਈਟ ਹੂੰ ਹੂੰ ਜੀ ਜੀ
ਫਿਊਚਰ ਦੇ ਵਿੱਚ ਵੀ ਪਰਿਵਾਰ ਨੂੰ ਕੋਈ ਜ਼ਰੂਰਤ ਪੈਂਦੀ ਹੈ ਆਪਾਂ ਨਾਲ।
ਠੀਕ।
ਜੀ, ਇਸ ਵੇਲੇ ਗੁਰਲੇਜ਼ ਅਖਤਰ ਸਾਡੇ ਨਾਲ ਪਹੁੰਚੇ ਨੇ।
ਜੋਬਨ ਰੁੱਤੇ ਸਾਡਾ ਭਰਾ ਤੁਰ ਗਿਆ ਵਾ, ਬਣਦਾ ਨਹੀਂ ਸੀਗਾ ਜੀ। ਪਰ ਇੰਨੀਆਂ ਅਰਦਾਸਾਂ, ਇੰਨੀਆਂ ਬੇਨਤੀਆਂ ਕੀਤੀਆਂ ਵਾਹਿਗੁਰੂ ਅੱਗੇ ਸਾਰੀ ਦੁਨੀਆ ਨੇ, ਆਪਾਂ ਸਾਰਿਆਂ ਨੇ, ਵਾਹਿਗੁਰੂ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ। ਬਸ ਇਹੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਸ ਕੁਛ ਨਹੀਂ ਕਹਿਣਾ।
Thank you.
ਸੋ ਅ, ਜਿੰਨੇ ਪੰਜਾਬੀ ਕਲਾਕਾਰ ਪਹੁੰਚ ਰਹੇ ਨੇ, ਹਰ ਕਿਸੇ ਦੀਆਂ ਅੱਖਾਂ ਨਮ ਨੇ, ਤਾਂ ਭਾਵੁਕ ਮਨ ਭਰੇ ਹੋਏ ਮਨ ਦੇ ਨਾਲ ਸਾਰੇ ਇਹੀ ਕਹਿ ਰਹੇ ਨੇ ਕਿ ਪਰਿਵਾਰ ਨੂੰ ਭਾਣਾ ਬਖਸ਼ ਅ, ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਪਰ ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲਗਾਤਾਰ ਦਿਖਾ ਰਹੀ ਹਾਂ।
ਸ਼ਬਦ ਹੈ ਨਹੀਂ ਭਾਜੀ, ਮਨ ਕੁਛ ਲਫ਼ਜ਼ ਹੈ ਨਹੀਂ, ਸਪੀਚਲੈਸ, ਸਪੀਚਲੈਸ।
ਸ਼ਬਦ ਨਹੀਂ ਹੈ ਕਿਸੇ ਕੋਲ ਬੋਲਣ ਲਈ ਵੀ। ਹੁਣੇ ਮਾਸਟਰ ਸਲੀਮ ਸੀਗੇ ਤਾਂ ਅ, ਕਹਿ ਰਹੇ ਨੇ ਕਿ ਕੁਝ ਵੀ ਬੋਲਣ ਨੂੰ ਨਹੀਂ ਹੈ, ਸਪੀਚਲੈਸ ਕਹਿ ਰਹੇ ਨੇ, ਕਿਉਂਕਿ ਅਚਾਨਕ ਇੰਨਾ ਵੱਡਾ ਘਾਟਾ ਸਾਡੀ ਪੰਜਾਬੀ ਇੰਡਸਟਰੀ ਨੂੰ ਪੈ ਗਿਆ, ਕਿਸੇ ਨੇ ਸੋਚਿਆ ਨਹੀਂ ਸੀ। ਹੱਸਦਾ ਅ, ਹੋਇਆ ਇੱਕ ਅ, ਪੁੱਤ ਮਾਂ ਦਾ ਘਰੋਂ ਨਿਕਲਦਾ ਤੇ ਉਸ ਤੋਂ ਬਾਅਦ ਇਸ ਤਰੀਕੇ ਦੇ ਨਾਲ ਹੋ ਜਾਂਦਾ ਹੈ ਕਿ ਹਾਦਸਾ ਇੰਨਾ ਵੱਡਾ ਹੋ ਜਾਂਦਾ ਹੈ ਜਿਸ ਤੋਂ ਬਾਅਦ ਦੁਬਾਰਾ ਘਰ ਨਹੀਂ ਆ ਸਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅ, ਸਾਰੇ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਵੀ ਪਹੁੰਚ ਰਹੇ ਨੇ, ਤਾਂ ਜਵੰਦਾ ਦੇ ਚਾਹਵਾਨ ਜਿਹੜੇ ਨੇ, ਜਵੰਦਾ ਨੂੰ ਚਾਹ ਅ, ਚਾਹੁਣ ਵਾਲੇ ਜਿਹੜੇ ਨੇ, ਫੈਨਸ ਨੇ, ਕਰੀਬੀ ਨੇ, ਉਹ ਵੀ ਲਗਾਤਾਰ ਪਹੁੰਚ ਰਹੇ ਨੇ। ਹੁਣੇ ਅ, ਮਾਸਟਰ ਸਲੀਮ ਤੇ ਗੁਰਲੇਜ਼ ਅਖਤਰ ਆਏ ਸੀਗੇ ਅ, ਆਖਰੀ ਵਿਦਾਈ ਦੇਣ ਦੇ ਲਈ ਜਵੰਦਾ ਨੂੰ, ਪਰ ਬੋਲਣ ਨੂੰ ਕਿਸੇ ਦੇ ਕੋਲ ਕੁਝ ਵੀ ਨਹੀਂ ਹੈ, ਸਾਰੇ ਅਰਦਾਸਾਂ ਕਰ ਰਹੇ ਨੇ।
ਇਸ ਟਾਈਮ ਅਸੀਂ ਖੜੇ ਹਾਂ ਪਿੰਡ ਪੋਨਾ, ਜਿੱਥੇ ਰਾਜਵੀਰ ਜਵੰਦਾ ਗਾਇਕ ਦੇ ਕੱਲ੍ਹ ਨੂੰ ਪਤਾ ਲੱਗਿਆ ਵੀ ਉਹਨਾਂ ਦਾ ਕੀ ਮ੍ਰਿਤਕ ਦੇਹ ਅੱਜ ਸ਼ਾਮ ਤੱਕ ਇੱਥੇ ਆ ਸਕਦੀ ਹੈ। ਉਸ ਦਾ ਸੰਸਕਾਰ ਹੈ ਉਹ ਕੱਲ੍ਹ ਬਾਰਾਂ।
ये लिख देंगे, ये तो जाके ही लिखनी पड़ेंगी।
ਨਿਰਪੱਖ ਪੋਸਟ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਬੀਤਿਆ ਹੋਇਆ ਲੰਘਿਆ ਦਿਨ ਪੰਜਾਬੀ ਇੰਡਸਟਰੀ ਦੇ ਲਈ ਇੱਕ ਕਾਲਾ ਦਿਨ ਸੀਗਾ, ਕਿਉਂਕਿ ਮਸ਼ਹੂਰ ਗੀਤਕਾਰ ਰਾਜਵੀਰ ਜਵੰਦਾ ਜਿਹੜੇ ਸੀਗੇ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਸੀ। ਤਾਂ ਸਤਾਈ ਤਰੀਕ ਨੂੰ ਭਿਆਨਕ ਹਾਦਸਾ ਹੋਇਆ ਸੀ, ਜਿਸ ਤੋਂ ਬਾਅਦ ਉਹ ਹਾਦਸਾ ਗ੍ਰਸਤ ਹੋਏ ਸੀ ਤੇ ਲਗਾਤਾਰ ਵੈਂਟੀਲੇਟਰ ਤੇ ਜਿਹੜੇ ਸੀਗੇ ਗਿਆਰਾਂ ਦਿਨ ਤੋਂ ਸੀਗੇ। ਸੋ ਇਸ ਵਕਤ ਉਹਨਾਂ ਦੇ ਜੱਦੀ ਪਿੰਡ ਪੋਨਾ ਵਿਖੇ ਅਸੀਂ ਪਹੁੰਚੇ ਹੋਏ ਹਾਂ। ਤਸਵੀਰਾਂ ਦਿਖਾ ਰਹੇ ਹਾਂ ਉਸ ਗਰਾਊਂਡ ਦੀਆਂ, ਜਿੱਥੋਂ ਕਿ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਆ ਉਹ ਕੀਤਾ ਜਾਏਗਾ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਪ੍ਰਸ਼ੰਸਕ ਹੋ ਗਏ, ਹੋਰ ਕਈ ਲੋਕ ਨੇ ਤੁਸੀਂ ਦੇਖ ਸਕਦੇ ਹੋ ਇੱਥੇ ਪਹੁੰਚੇ ਹੋਏ ਨੇ ਤੇ ਪਿੰਡ ਦੇ ਲੋਕ ਵੀ ਬਹੁਤ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਰਾਜਵੀਰ ਜਵੰਦਾ ਦੀ ਜੇਕਰ ਗੱਲ ਕੀਤੀ ਜਾਵੇ, ਲੰਮਾ ਸਮਾਂ ਉਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾਈ, ਜਿਸ ਤੋਂ ਬਾਅਦ ਗਾਇਕੀ ਦੇ ਵਿੱਚ ਪੈਰ ਧਰਿਆ, ਕਿਉਂਕਿ ਗਾਇਕੀ ਦੇ ਨਾਲ ਪੁਰਾਣਾ ਮੋਹ ਸੀਗਾ। ਉਹਨਾਂ ਦੇ ਪਿਤਾ ਜੀ ਕਹਿੰਦੇ ਹੁੰਦੇ ਜਦੋਂ ਛੋਟਾ ਹੁੰਦਾ ਸੀ ਰਾਜਵੀਰ ਤਾਂ ਤੁਣਕ ਦੇ ਨਾਲ ਨੱਚਦਾ ਫਿਰਦਾ ਹੁੰਦਾ ਸੀਗਾ, ਕਹਿ ਲਓ ਤੁੰਬੀ ਵਜਾਉਂਦਾ ਹੁੰਦਾ ਸੀ ਤੇ ਗਾਇਕੀ ਦਾ ਜੋ ਰਗ ਰਗ ਦੇ ਵਿੱਚ ਗਾਇਕੀ ਜਿਹੜੀ ਆ ਰਚੀ ਹੋਈ ਸੀ। ਪਰ ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਉਹਨਾਂ ਨੇ ਗਾਇਕੀ ਦੇ ਵਿੱਚ ਪੈਰ ਧਰਿਆ, ਉਸ ਤੋਂ ਬਾਅਦ ਕਦੇ ਵੀ ਪਿੱਛੇ ਮੁੜ ਕੇ ਨਹੀਂ ਵੇਖਿਆ। ਤਾਂ ਉਹ ਕਾਲਾ ਦੌਰ ਸੀਗਾ ਬੀਤੇ ਕੱਲ੍ਹ ਦਾ, ਜਿਸ ਦਿਨ ਇੱਕ ਅਸੀਂ ਇੱਕ ਬਹੁਤ ਹੀ ਚੰਗਾ ਕਲਾਕਾਰ ਗਵਾਇਆ, ਇੱਕ ਉਹ ਸ਼ਖਸ ਗਵਾਇਆ ਜੋ ਸਾਰਿਆਂ ਨੂੰ ਪਿਆਰ ਕਰਦਾ ਸੀਗਾ। ਜੱਦੀ ਪਿੰਡ ਪੋਨਾ ਵਿਖੇ ਪਹੁੰਚੇ ਹੋਏ ਨੇ ਤੇ ਦੇਖ ਸਕਦੇ ਹੋ ਤਸਵੀਰਾਂ, ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਅੱਜ ਜਿਹੜਾ ਹੈ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈ ਸਥਾਨ ਤੇ ਕੀਤਾ ਜਾਏਗਾ। ਸੋ ਬਿਲਕੁਲ ਇੱਥੇ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਰਾਜਵੀਰ ਜਵੰਦਾ ਨੂੰ ਇੰਨਾ ਪਿਆਰ ਆਖਿਰ ਕਿਉਂ ਕਰਦੇ ਸੀਗੇ, ਖਾਸੀਅਤ ਕੀ ਸੀਗੀ, ਕਿਉਂਕਿ ਕਿਹਾ ਜਾ ਰਿਹਾ ਕਿ ਬੀਤੇ ਕੱਲ੍ਹ ਜਿਹੜਾ ਸੀਗਾ ਇਸ ਪਿੰਡ ਦੇ ਵਿੱਚ ਚੁੱਲ੍ਹਾ ਨਹੀਂ ਜਲਿਆ ਕਿਸੇ ਵੀ ਘਰ ਦੇ ਵਿੱਚ। ਸੋ ਬਿਲਕੁਲ ਇੱਕ ਪਿੰਡ ਦੇ ਵਿਅਕਤੀ ਸਾਡੇ ਨਾਲ ਮੌਜੂਦ ਨੇ। ਭਾਜੀ, ਆਹ ਵੀ ਯਕੀਨ
ਬਾਈ ਜੀ, ਗੱਲ ਗੱਲ ਵੀਰੇ ਗੱਲ ਨਹੀਂ ਹੁੰਦੀ ਗੱਲ।
ਯਕੀਨ ਨਹੀਂ ਹੋ ਰਿਹਾ ਵੀ ਹੁਣ ਤੱਕ ਵੀ। ਸੋ ਬਿਲਕੁਲ ਦੇਖ ਸਕਦੇ ਹੋ ਤੁਸੀਂ, ਇਹ ਕਹਿੰਦੇ ਵੀ ਹੁਣ ਤੱਕ ਮੇਰੇ ਕੋਲੋਂ ਗੱਲ ਨਹੀਂ ਹੋ ਪਾ ਰਹੀ, ਕਿਉਂਕਿ ਇੰਨਾ ਦਰਦ ਜਿਹੜਾ ਪਹੁੰਚਿਆ ਹੋਇਆ ਲੋਕਾਂ ਦੇ ਦਿਲਾਂ ਦੇ ਅੰਦਰ, ਉਹ ਜਿਹੜਾ ਮਹਿਸੂਸ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿੱਥੇ ਇੱਕ ਪੰਜਾਬੀ ਇੰਡਸਟਰੀ ਇਸ ਦੌਰ ਦੇ ਵਿੱਚੋਂ ਗੁਜ਼ਰੀ ਹੈ, ਉੱਥੇ ਹੀ ਪਿੰਡ ਦੇ ਲੋਕ ਵੀ ਜਿਹੜੇ ਨੇ ਕਿਤੇ ਨਾ ਕਿਤੇ ਉਹਨਾਂ ਦੇ ਦਿਲਾਂ ਦੇ ਵਿੱਚ ਵੱਡਾ ਦੁੱਖ ਪਹੁੰਚਿਆ, ਕਿਉਂਕਿ ਲੋਕ ਬਹੁਤ ਸੀਗੇ ਉਹਨਾਂ ਨੂੰ ਚਾਹੁਣ ਵਾਲੇ, ਉਹਨਾਂ ਨੂੰ ਪਿਆਰ ਕਰਨ ਵਾਲੇ। ਸੋ ਬਿਲਕੁਲ ਅਸੀਂ ਜਿਵੇਂ ਭਾਜੀ ਨੂੰ ਗੱਲ ਕਰਨ ਲਈ ਕਿਹਾ ਤਾਂ ਉਹ ਕਹਿੰਦੇ ਕਿ ਮੇਰੇ ਤੋਂ ਗੱਲ ਨਹੀਂ ਹੋ ਰਹੀ, ਮੇਰੇ ਤੋਂ ਗੱਲ ਨਹੀਂ ਕਰ ਹੋਣੀ, ਕਿਉਂਕਿ ਦਰਦ ਹੀ ਇੰਨਾ ਆ ਲੋਕਾਂ ਦੇ ਦਿਲਾਂ ਦੇ ਵਿੱਚ। ਸੋ ਬਿਲਕੁਲ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਦੇਖਦੇ ਹਾਂ ਜੀ ਕੋਈ ਗੱਲਬਾਤ ਕਰਦਾ। ਬਾਬਾ ਜੀ ਕਿੱਥੋਂ, ਇਸੇ ਪਿੰਡ ਤੋਂ ਜੀ?
ਬਾਹਰੋਂ।
ਸੋ ਦੇਖ ਸਕਦੇ ਹੋ ਗੱਲ ਕਰਨ ਦੇ ਲਈ ਰਾਜੀ ਨਹੀਂ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਦਰਦ ਬਹੁਤ ਹੈ ਦਿਲ ਦੇ ਵਿੱਚ, ਲੋਕ ਬੋਲਣ ਦੇ ਵਿੱਚ ਕਿਤੇ ਨਾ ਕਿਤੇ ਦਰਦ ਮਹਿਸੂਸ ਕਰ ਰਹੇ ਨੇ ਕਿ ਬੋਲ ਨਹੀਂ ਹੋ ਰਿਹਾ ਉਹਨਾਂ ਤੋਂ। ਇਹ ਚੀਜ਼ ਕਿਤੇ ਨਾ ਕਿਤੇ ਇਹ ਦਿਖਾਉਂਦੀ ਹੈ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨ ਵਾਲਾ ਰਾਜਵੀਰ ਜਵੰਦਾ ਜਿਹੜਾ ਸੀਗਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਇਸ ਫਾਨੀ ਸੰਸਾਰ ਨੂੰ ਜਿਹੜਾ ਆ ਅਲਵਿਦਾ ਕਹਿ ਗਿਆ। ਸੋ ਬਿਲਕੁਲ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ ਇਸੇ ਪਿੰਡ ਤੋਂ ਤੁਸੀਂ, ਤੇ ਯਕੀਨ ਹੋ ਰਿਹਾ ਅੱਜ ਰਾਜਵੀਰ ਜਵੰਦਾ ਜਿਹੜਾ ਸਾਡੇ ਵਿੱਚ ਨਹੀਂ ਰਿਹਾ?
ਨਹੀਂ, ਬੋਲ ਨਹੀਂ।
ਯਕੀਨ ਨਹੀਂ ਹੁੰਦਾ ਹੁਣ। ਸੋ ਬਿਲਕੁਲ ਤੁਸੀਂ ਭਾਵ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਕਹਿ ਰਹੇ ਨੇ ਕਿ ਹੁਣ ਸਾਨੂੰ ਯਕੀਨ ਤੱਕ ਨਹੀਂ ਹੋ ਰਿਹਾ ਕਿ ਰਾਜਵੀਰ ਜਵੰਦਾ ਜਿਹੜਾ ਹੈ ਇਸ ਸਮੇਂ ਸਾਡੇ ਵਿਚਕਾਰ ਨਹੀਂ ਰਿਹਾ। ਸੋ ਬਿਲਕੁਲ ਜੱਦੀ ਪਿੰਡ ਪੋਨਾ ਵਿਖੇ ਅਸੀਂ ਪਹੁੰਚੇ ਹੋਏ ਹਾਂ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਇਸ ਥਾਂ ਤੇ ਅੱਜ ਕੀਤਾ ਜਾਏਗਾ।
ਅ, ਪੰਜਾਬੀ ਗਾਇਕ ਰਾਜਵੀਰ ਜਵੰਦਾ ਜੋ ਨੇ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਰੁਖਸਤ ਹੋ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਮੋਹਾਲੀ ਘਰ ਲਿਜਾਈ ਜਾਂਦੀ ਹੈ, ਜਿਸ ਤੋਂ ਬਾਅਦ ਪੋਸਟਮਾਰਟਮ ਤੋਂ ਬਾਅਦ ਉਹਨਾਂ ਦੇ ਮ੍ਰਿਤਕ ਦੇਹ ਕੱਲ੍ਹ ਰਾਤ ਯਾਨੀ ਅੱਠ ਤਰੀਕ ਨੂੰ ਹੀ ਉਹਨਾਂ ਦੇ ਜੱਦੀ ਪਿੰਡ ਅ, ਪੋਨਾ ਦੇ ਵਿੱਚ ਲਿਆਂਦੀ ਗਈ ਹੈ। ਤਾਂ ਇਸ ਵੇਲੇ ਅਸੀਂ ਉਹਨਾਂ ਦੇ ਘਰ ਦੇ ਬਾਹਰ ਖੜ੍ਹੇ ਹਾਂ, ਜਿੱਥੇ ਅ, ਆਖਰੀ ਵਿਦਾਈ ਰਾਜਵੀਰ ਜਵੰਦਾ ਨੂੰ ਦੇਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਦੇ ਵਿੱਚ ਅ, ਤੁਸੀਂ ਦੇਖ ਸਕਦੇ ਹੋ ਇਸ ਵੇਲੇ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ। ਤਾਂ ਰਾਜਵੀਰ ਜਵੰਦਾ ਅ, ਕਾਫੀ ਜ਼ਿਆਦਾ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਆਪਣੀ ਥਾਂ ਬਣਾਈ ਸੀ ਰਾਜਵੀਰ ਜਵੰਦਾ ਨੇ। ਤਾਂ ਇਸ ਵੇਲੇ ਅ, ਉਹਨਾਂ ਦੀ ਆਖਰੀ ਰਸਮਾਂ ਦੀ ਤਿਆਰੀ ਕੀਤੀ ਜਾ ਰਹੀ ਹੈ, ਆਖਰੀ ਵਿਦਾਈ ਦੇ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਹ ਘਰ ਜੋ ਹੈ ਰਾਜਵੀਰ ਜਵੰਦਾ ਦੇ ਜੱਦੀ ਪਿੰਡ ਦਾ ਘਰ ਹੈ, ਜਿੱਥੇ ਰਾਜਵੀਰ ਜਵੰਦਾ ਦਾ ਅ, ਜਨਮ ਹੋਇਆ ਸੀ। ਤਾਂ ਹੁਣ ਘਰ ਦੇ ਵਿੱਚ ਇਸ ਵੇਲੇ ਸੱਥਰ ਵਿਛੇ ਹੋਏ ਨੇ। ਹਾਲਾਤ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਬੇਹੱਦ ਭਾਵੁਕ ਕਰਨ ਵਾਲੀਆਂ ਨੇ। ਇਸ ਵੇਲੇ ਅ, ਰਾਜਵੀਰ ਜਵੰਦਾ ਦੇ ਜਿੰਨੇ ਫੈਨਸ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ, ਜਿੰਨੇ ਰਾਜਵੀਰ ਜਵੰਦਾ ਦੇ ਨਾਲ ਭਾਵੇਂ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਹੋਣ ਉਹ ਵੀ ਪਹੁੰਚ ਰਹੇ ਨੇ। ਤਾਂ ਪੂਰਾ ਪਿੰਡ ਇੱਥੇ ਇਕੱਠਾ ਹੋਇਆ ਪਿਆ, ਪੂਰੇ ਪਿੰਡ ਦਾ ਅ, ਪੂਰੇ ਪਿੰਡ ਦੇ ਵਿੱਚ ਹੀ ਇੱਥੇ ਸੋਗ ਦੀ ਲਹਿਰ ਹੈ। ਤਾਂ ਜੇ ਜਵੰਦਾ ਦੀ ਗੱਲ ਕੀਤੀ ਜਾਏ ਤਾਂ ਰਾਜਵੀਰ ਦੇ ਨਾਲ ਸਾਰਿਆਂ ਦੀ ਇੰਨੀ ਨੇੜਤਾ ਸੀ ਕਿ ਕੱਲ੍ਹ ਰਾਤ ਪੂਰੇ ਪਿੰਡ ਦੇ ਵਿੱਚ ਰੋਟੀ ਵੀ ਨਹੀਂ ਪੱਕੀ। ਪੂਰੇ ਪਿੰਡ ਦੇ ਵਿੱਚ ਹਰ ਕਿਸੇ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ। ਤਾਂ ਪਿੰਡ ਦੇ ਨਾਲ ਪਿਆਰ ਇੰਨਾ ਹੈ ਰਾਜਵੀਰ ਜਵੰਦਾ ਦਾ ਕਿ ਪੂਰੇ ਪਿੰਡ ਨੇ ਇਸ ਵੇਲੇ ਅ, ਸਾਰਿਆਂ ਨੇ ਆਪਣੇ ਘਰ ਖੋਲ੍ਹ ਦਿੱਤੇ ਨੇ ਕਿ ਜੋ ਰਾਜਵੀਰ ਦੇ ਫੈਨਸ ਦੂਰੋਂ ਦੂਰੋਂ ਆਉਣਗੇ ਉਹਨਾਂ ਦੀਆਂ ਗੱਡੀਆਂ ਤੱਕ ਉੱਥੇ ਪਾਰਕਿੰਗ ਜੋ ਹੈ ਲਵਾਈ ਜਾ ਰਹੀ ਹੈ। ਪੂਰਾ ਪਿੰਡ ਇਸ ਵੇਲੇ ਨਾਲ ਖੜਿਆ ਹੋਇਆ ਹੈ। ਰਾਜਵੀਰ ਜਵੰਦਾ ਆਪਣੇ ਪਿੱਛੇ ਨਿੱਕੇ ਨਿੱਕੇ ਦੋ ਬੱਚੇ ਛੱਡ ਗਿਆ, ਮਾਂ ਹੈ ਉਹਨਾਂ ਦੀ ਤੇ ਉਹਨਾਂ ਦੀ ਪਤਨੀ ਹੈ। ਰਾਜਵੀਰ ਜਵੰਦਾ ਦੀ ਜੇਕਰ ਗੱਲ ਕੀਤੀ ਜਾਏ ਤਾਂ ਕਿਸੇ ਵੀ ਕੰਟਰੋਵਰਸੀ ਦੇ ਵਿੱਚ ਨਹੀਂ ਸੀ। ਤਾਂ ਇਸ ਵੇਲੇ ਹਰ ਕੋਈ ਅ, ਇਸੇ ਚੀਜ਼ ਨੂੰ ਲੈ ਕੇ ਦਿਲ ਦੇ ਵਿੱਚ ਮਲਾਲ ਹੈ ਹਰ ਕਿਸੇ ਦੇ ਕਿ ਰਾਜਵੀਰ ਦੀ ਸਿਹਤਯਾਬੀ ਦੇ ਲਈ ਹਰ ਕਿਸੇ ਨੇ ਬਹੁਤ ਸਾਰੀਆਂ ਅਰਦਾਸਾਂ ਕੀਤੀਆਂ ਕਿ ਜੋ ਹਾਦਸਾ ਹੋਇਆ ਹਿਮਾਚਲ ਦੇ ਵਿੱਚ ਰਾਜਵੀਰ ਦੇ ਨਾਲ, ਉਸ ਤੋਂ ਬਾਅਦ ਰਾਜਵੀਰ ਮੁੜ ਆਪਣੇ ਪੈਰਾਂ ਤੇ ਖੜ੍ਹ ਆਵੇ, ਮੁੜ ਰਾਜਵੀਰ ਆਪਣੇ ਪਰਿਵਾਰ ਦੇ ਵਿੱਚ ਆਵੇ। ਜਿਸ ਤਰੀਕੇ ਦੇ ਨਾਲ ਰਾਜਵੀਰ ਅਖਾੜੇ ਲਗਾਇਆ ਕਰਦੇ ਸੀਗੇ, ਖੁਸ਼ੀਆਂ ਦੇ ਮੌਕਿਆਂ ਤੇ ਖੁਸ਼ੀਆਂ ਹੋਰ ਜ਼ਿਆਦਾ ਵਧਾਉਂਦੇ ਸੀ ਲੋਕਾਂ ਦੀ ਖੁਸ਼ੀਆਂ 'ਚ ਸ਼ਾਮਲ ਹੋ ਕੇ, ਤਾਂ ਉਸੇ ਤਰੀਕੇ ਦੇ ਨਾਲ ਹੀ ਹੋਵੇ, ਪਰ ਕਿਤੇ ਨਾ ਕਿਤੇ ਰੱਬ ਨੂੰ ਸ਼ਾਇਦ ਇਹ ਮਨਜ਼ੂਰ ਨਹੀਂ ਸੀ। ਤਾਂ ਰਾਜਵੀਰ ਜਵੰਦਾ ਅ, ਜੋ ਨੇ ਕੱਲ੍ਹ ਦਸ ਵੱਜ ਕੇ ਪਚਵੰਜਾ ਮਿੰਟ ਤੇ ਅੱਠ ਅਕਤੂਬਰ ਵਾਲੇ ਦਿਨ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਹਰ ਕੋਈ ਇਸ ਵੇਲੇ ਟੁੱਟ ਚੁੱਕਾ, ਭਾਵੇਂ ਇੰਡਸਟਰੀ ਦੀ ਗੱਲ ਕੀਤੀ ਜਾਏ, ਭਾਵੇਂ ਪਰਿਵਾਰ ਦੀ, ਭਾਵੇਂ ਕਰੀਬੀਆਂ ਦੀ ਗੱਲ ਕੀਤੀ ਜਾਏ, ਤਾਂ ਅ, ਸਾਰੇ ਇਸ ਵੇਲੇ ਇੱਕ ਤਰ੍ਹਾਂ ਸਦਮੇ ਦੇ ਵਿੱਚ ਨੇ ਕਿ ਰਾਜਵੀਰ ਜਵੰਦਾ ਇਸ ਵੇਲੇ ਅ, ਜੋ ਨੇ ਅਚਾਨਕ ਇਸ ਦੁਨੀਆ ਤੋਂ ਚਲੇ ਜਾਂਦੇ ਨੇ।
ਤੇ ਹੁਣ ਤਸਵੀਰਾਂ ਉਹਨਾਂ ਦੇ ਜੱਦੀ ਪਿੰਡ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਰਾਜਵੀਰ ਜਵੰਦਾ ਦੇ ਘਰ ਦੀਆਂ, ਕਿ ਅੰਤਿਮ ਵਿਦਾਈ ਰਾਜਵੀਰ ਜਵੰਦਾ ਨੂੰ ਦੇਣ ਦੇ ਲਈ ਤਿਆਰੀਆਂ ਚੱਲ ਰਹੀਆਂ ਨੇ। ਸੱਥਰ ਘਰ ਦੇ ਵਿੱਚ ਵਿਛੀ ਹੋਈ ਹੈ, ਹਰ ਕਿਸੇ ਦੀਆਂ ਅੱਖਾਂ ਨਮ ਨੇ। ਕੁਝ ਹੀ ਸਮੇਂ ਤੱਕ ਰਾਜਵੀਰ ਜਵੰਦਾ ਦਾ ਸੰਸਕਾਰ ਦੇ ਲਈ ਉਹਨਾਂ ਨੂੰ ਲਿਜਾਇਆ ਜਾਏਗਾ। ਤਾਂ ਰਾਜਵੀਰ ਜਵੰਦਾ ਦਾ ਸੰਸਕਾਰ ਪਿੰਡ ਦੇ ਸਕੂਲ ਦੇ ਵਿੱਚ ਕੀਤਾ ਜਾਏਗਾ। ਪਿੰਡ ਦੇ ਸਕੂਲ ਦੀ ਗਰਾਊਂਡ ਦੇ ਵਿੱਚ ਸੰਸਕਾਰ ਕੀਤਾ ਜਾਏਗਾ ਰਾਜਵੀਰ ਜਵੰਦਾ ਦਾ, ਆਖਰੀ ਵਿਦਾਈ ਦਿੱਤੀ ਜਾਏਗੀ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਰਾਜਵੀਰ ਦੇ ਫੈਨਸ, ਰਾਜਵੀਰ ਨੂੰ ਚਾਹਣ ਵਾਲੇ ਕਰੀਬੀ ਲਗਾਤਾਰ ਪਹੁੰਚ ਰਹੇ ਨੇ। ਤਾਂ ਪਿੰਡ ਦੇ ਵਿੱਚ ਇਸ ਵੇਲੇ ਕਾਫੀ ਜ਼ਿਆਦਾ ਇਕੱਠ ਹੋਇਆ ਪਿਆ ਹੈ। ਅ, ਕਿਸੇ ਨੇ ਇਹ ਗੱਲ ਸਹੀ ਕਹੀ ਹੈ ਕਿ ਜ- ਅ, ਬੰਦੇ ਦਾ ਉਦੋਂ ਪਤਾ ਚੱਲਦਾ ਕਿ ਬੰਦਾ ਕਿਹੋ ਜਿਹਾ ਸੀ, ਕਿੰਨੀ ਕੁ ਉਹਨੇ ਕਮਾਈ ਕੀਤੀ ਹੈ, ਜਦੋਂ ਉਹਦੇ ਆਖਰੀ ਸਮੇਂ ਤੇ ਇਸ ਤਰੀਕੇ ਦੇ ਨਾਲ ਹੋਣ ਲੋਕ, ਜਦੋਂ ਉਹਦੇ ਆਖਰੀ ਸਮੇਂ ਤੇ ਹਰ ਅੱਖ ਰੋਵੇ ਤਾਂ ਪਤਾ ਲੱਗਦਾ ਕਿ ਬੰਦਾ ਕਿੰਨਾ ਜ਼ਿਆਦਾ ਸਾਰਿਆਂ ਦੇ ਨਾਲ ਜੁੜਿਆ ਹੋਇਆ ਸੀ। ਤਾਂ ਹੁਣ ਰਾਜਵੀਰ ਜਵੰਦਾ ਵੀ ਜੋ ਨੇ ਕਾਫੀ ਜ਼ਿਆਦਾ ਸਾਰਿਆਂ ਦੇ ਨਾਲ ਨਿਮਰਤਾ ਦੇ ਨਾਲ ਰਹਿੰਦੇ ਸੀ, ਪਿਆਰ ਨਾਲ ਰਹਿੰਦੇ ਸੀ। ਤਾਂ ਹੁਣ ਲੋਕ ਜੋ ਨੇ ਉਹਨਾਂ ਦੀ ਇੱਕ ਆਖਰੀ ਝਲਕ ਦੇ ਲਈ ਇੱਥੇ ਪਹੁੰਚ ਰਹੇ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕੈਮਰੇ ਤੇ ਕਿ ਰਾਜਵੀਰ ਜਵੰਦਾ ਦੀ ਆਖਰੀ ਵਿਦਾਈ ਦੇ ਲਈ ਕਿਸ ਤਰੀਕੇ ਦੇ ਨਾਲ ਤਿਆਰੀਆਂ ਹੋ ਰਹੀਆਂ ਨੇ।